ਇਸ ਵੀਡੀਓ ਦੇ ਵਿੱਚ ਮੈਂ ਕਿਸੇ ਵੀ ਗੱਲ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਨਹੀਂ ਕੀਤੀ, ਬਸ ਵੱਖਰੇ ਵੱਖਰੇ ਪੁਆਇੰਟ ਆਫ View ਅਤੇ ਪਬਲਿਕ ਰਿਵਿਊਜ਼ ਨੂੰ ਨਜ਼ਰ ਰੱਖ ਕੇ ਵੀਡੀਓ ਬਣਾਈ ਆ।
ਕੀ ਚਮਕੀਲੇ ਦੇ ਨਾਮ ਦੀ ਤੁੰਬੀ ਅੱਜ ਵੀ ਵੱਜ ਰਹੀ ਆ? ਨਹੀਂ ਤਾਂ ਫਿਲਮ ਕਿਉਂ ਬਣਦੀ? ਚਮਕੀਲੇ ਤੇ ਅਮਰਜੋਤ ਦੇ ਗਾਣੇ ਜੇਕਰ ਗੰਦੇ ਆ, ਫਿਰ ਉਹਨਾਂ ਦੇ ਮਰਨ ਤੋਂ ਬਾਅਦ ਤੋਂ ਲੈ ਕੇ ਹੁਣ ਤੱਕ ਉਹਨਾਂ ਦੇ ਗਾਣੇ ਰੈਗੂਲਰ ਸੁਣੇ ਵੀ ਜਾਂਦੇ ਪਏ ਆ, ਹਿੱਟ ਵੀ ਹੁੰਦੇ ਆ, ਤੇ ਸੁਣੇ ਕਿਉਂ ਜਾ ਰਹੇ ਆ ਜੇਕਰ ਗੰਦੇ ਗਾਣੇ ਸੀਗੇ? ਕਦੀ ਸੋਚਿਆ ਇਸ ਗੱਲ ਬਾਰੇ? ਚਮਕੀਲੇ ਵਿੱਚ ਐਸੀ ਕਿਹੜੀ ਚਮਕ ਆ ਜਿਹੜੀ ਬਾਲੀਵੁੱਡ ਦੇ ਇੰਨੇ ਵੱਡੇ ਡਾਇਰੈਕਟਰ ਇਮਤਿਆਜ਼ ਅਲੀ ਨੂੰ ਪੰਜਾਬ ਵਿੱਚ ਖਿੱਚ ਲਿਆਈ ਤੇ ਉਹਨੂੰ ਮਜਬੂਰ ਕਰਤਾ ਚਮਕੀਲੇ ਦੀ ਲਾਈਫ ਬਾਰੇ, ਉਹਦੀ ਜ਼ਿੰਦਗੀ ਬਾਰੇ ਇੰਨੀ ਕੁ ਬਰੀਕੀ ਨਾਲ ਸੋਚਣ ਤੇ ਕਿ ਕੀ ਹੋਇਆ ਉਹਦੀ ਲਾਈਫ ਨਾਲ, ਕਿਹੋ ਜਿਹੇ ਗਾਣੇ ਸੀਗੇ, ਉਹ ਵੀ ਆਪਾਂ ਦੇਖਦੇ ਹਾਂ ਕਿਹੋ ਜਿਹੇ ਗਾਣੇ।
ਤੇਰਿਆਂ ਤੋਂ ਖੱਜ ਜਾਵਾਂ ਵੈਲੀ ਬਣਦਾ। ਸਾਰੇ ਕਹਿੰਦੇ ਚਮਕੀਲਾ ਬਿੱਲੋ ਲੁੱਚਿਆਂ ਦਾ ਪੀਰ, ਲੁੱਚਿਆਂ ਦਾ ਪੀਰ ਤੇਰੇ। ਤੂੰ ਡੱਕ ਡੱਕ ਤੂੰ ਗਲੇ ਤੇ ਉੱਤੇ ਕੌਲਾਂ ਕਰੇਂਗੀ ਹੱਥ ਖੜੇ ਬੱਲੀਏ। ਟੁੱਟ ਗਿਆ, ਯਾਰੀ ਟੁੱਟ ਗਿਆ।
Amar Singh Chamkila, ਨਾਮ ਵੀ ਚਮਕੀਲਾ ਤੇ ਗਾਣੇ ਵੀ ਚਮਕੀਲੇ ਸੀਗੇ। ਗਾਣੇ ਅਸ਼ਲੀਲ ਵੀ ਸੀਗੇ ਤੇ ਧਾਰਮਿਕ ਭਜਨ ਵੀ ਸੀਗੇ। ਇਹ ਉੱਭਰਦਾ ਸਿਤਾਰਾ, ਉੱਭਰਦਾ ਸਿੰਗਰ, ਇਹਦੇ ਨਾਂ ਦੀ ਚਮਕ 1980 ਦੇ ਦਸ਼ਕ ਵਿੱਚ ਆਈ ਸੀਗੀ। ਜੇਕਰ ਤੁਸੀਂ ਪੂਰੀ ਵੀਡੀਓ ਦੇਖੋਗੇ ਤਾਂ ਤੁਹਾਨੂੰ ਕੁਝ ਸਵਾਲ ਵੀ ਨਜ਼ਰ ਆਉਣਗੇ ਵੀਡੀਓ ਵਿੱਚ ਤੇ ਕੁਝ ਗੱਲਾਂ ਵੀ ਆਪਾਂ ਪੁਆਇੰਟ ਦੇ ਹਿਸਾਬ ਨਾਲ ਕਰਾਂਗੇ ਕਿ ਸਮਝਣ ਵਿੱਚ ਸੌਖੀਆਂ ਰਹਿਣ। ਆਪਾਂ ਪੁਆਇੰਟ ਬਣਾਏ ਆ ਬਹੁਤ ਈਜ਼ੀ ਤਰੀਕੇ ਨਾਲ। ਪਹਿਲਾ ਪੁਆਇੰਟ ਹੈਗਾ ਆ ਆਡੀਅੰਸ। ਸੁਣਨ ਨੂੰ ਮਿਲਦਾ ਕਿ ਚਮਕੀਲੇ ਦੇ ਅਖਾੜਿਆਂ ਦੀ ਤਰੀਕ 2-2 ਮਹੀਨੇ ਪਹਿਲਾਂ ਦੀ ਬੁਕਿੰਗ ਤੇ ਚੱਲਦੀ ਹੁੰਦੀ ਸੀਗੀ ਤੇ ਕਈ ਜਾਣਿਆਂ ਦੇ ਆਪਣੇ ਵਿਆਹ ਦੀ ਤਰੀਕ ਵੀ ਉਦੋਂ ਪੱਕੀ ਕਰਦੇ ਜਦੋਂ ਇਹਨਾਂ ਨੂੰ ਅਖਾੜਿਆਂ ਦੀ ਤਰੀਕ ਮਿਲਦੀ ਹੁੰਦੀ ਸੀਗੀ ਚਮਕੀਲੇ ਹੋਣਾਂ ਦੀ। ਚਲੋ ਅਖਾੜਿਆਂ ਦੀ ਗੱਲ ਆਪਾਂ ਇੱਕ ਪਾਸੇ ਰੱਖਦੇ ਹਾਂ। ਸੁਣਨ ਨੂੰ ਮਿਲਦਾ ਕਿ ਜਦੋਂ ਇਹਨਾਂ ਦੀਆਂ ਕੋਈ ਕੈਸਟ ਰਿਲੀਜ਼ ਹੁੰਦੀ ਸੀਗੀ ਜਾਂ ਕੋਈ ਰਿਕਾਰਡ ਰਿਲੀਜ਼ ਹੁੰਦਾ ਸੀਗਾ, ਸਭ ਤੋਂ ਵੱਧ ਕਾਪੀਆਂ ਚਮਕੀਲੇ ਤੇ ਅਮਰਜੋਤ ਦੇ ਗਾਣਿਆਂ ਦੀਆਂ ਵਿਕਦੀਆਂ ਹੁੰਦੀਆਂ ਸੀਗੀਆਂ। ਚਮਕੀਲੇ ਤੇ ਅਮਰਜੋਤ ਦੀਆਂ ਕਾਪੀਆਂ ਤਾਂ ਚਲੋ ਇੱਕ ਪਾਸੇ ਰੱਖਦੇ ਹਾਂ, ਬਲੈਕ ਵਿੱਚ ਵੀ ਸਭ ਤੋਂ ਜ਼ਿਆਦਾ ਕਾਪੀਆਂ ਇਹਨਾਂ ਦੀਆਂ ਵਿਕਦੀਆਂ ਹੁੰਦੀਆਂ ਸੀਗੀਆਂ। ਹੁਣ ਸੋਚ ਲਓ ਉਸ ਬੰਦੇ ਦੀ ਕਿੰਨੀ ਚੜ੍ਹਾਈ ਹੋਈ ਹੋਊਗੀ ਜਾਂ ਕਿੰਨੇ ਲੋਕ ਉਹਨੂੰ ਪਿਆਰ ਕਰਦੇ ਹੋਣਗੇ, ਕਿੰਨੇ ਲੋਕ ਉਹਨੂੰ ਸੁਣਦੇ ਹੋਣਗੇ, ਤੇ ਬਦਲਾ ਕਿਹਦੇ ਨਾਲ ਸੀਗਾ? ਹੁਣ ਇੱਥੇ ਇੱਕ ਸੋਚਣ ਵਾਲੀ ਗੱਲ ਆ, ਜਿਹੜੇ ਸਿੰਗਰ ਨੂੰ ਲੋਕ ਇੰਨਾ ਪਿਆਰ ਦੇ ਰਹੇ ਆ, ਡਿਮਾਂਡ ਕਰਦੇ ਪਏ ਉਹਦੇ ਗਾਣਿਆਂ ਦੀ ਕਿ ਉਹ ਸਾਡੇ ਸਾਹਮਣੇ ਅਖਾੜਾ ਲਾਵੇ, ਅਸੀਂ ਉਹਨੂੰ ਡਿਮਾਂਡ ਕਰਾਂਗੇ ਜਾਂ ਆਹ ਗਾਣਾ ਸੁਣਾ ਦੇ ਜਾਂ ਆਹ ਵਾਲਾ ਗਾਣਾ ਸੁਣਾ ਦੇ, ਤੇ ਉਸ ਸਿੰਗਰ ਦੀ ਦੁਸ਼ਮਣੀ ਕਿਹਨਾਂ ਨਾਲ ਸੀਗੀ? ਜੇਕਰ ਕੋਈ ਕਹਿ ਰਿਹਾ ਕਿ ਚਮਕੀਲਾ ਅਮਰਜੋਤ ਸਮਾਜ ਵਿੱਚ ਗੰਦ ਪਰੋਸ ਰਹੇ ਆ, ਅਸ਼ਲੀਲ ਗਾਣੇ ਗਾਉਂਦੇ ਪਏ ਆ, ਗੰਦੇ ਗਾਣੇ ਗਾਉਂਦੇ ਪਏ ਆ, ਫਿਰ ਲੋਕਾਂ ਦਾ ਖੁਦ ਦਾ ਦਿਮਾਗ ਕਿੱਥੇ ਸੀਗਾ? ਕਿ ਲੋਕਾਂ ਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਪਿਆ ਸੀਗਾ ਕਿ ਇਹ ਗੰਦੇ ਗਾਣੇ ਗਾਉਂਦੇ ਪਏ ਆ, ਅਸ਼ਲੀਲ ਗਾਣੇ ਗਾਉਂਦੇ ਪਏ ਆ?
ਗੰਦ ਪਰੋਸਦੇ ਪਏ ਆ ਸਮਾਜ ਵਿੱਚ, ਫਿਰ ਲੋਕੀ ਕਿਉਂ ਨਹੀਂ ਉਹਨਾਂ ਨੂੰ ਬੰਦ ਕਰਦੇ ਪਏ ਸੀਗੇ? ਕਿਉਂ ਉਹਦੀ ਡਿਮਾਂਡ ਕਰਦੇ ਪਏ ਸੀਗੇ? ਕਿਉਂ ਉਹਦੀਆਂ ਕਾਪੀਆਂ ਇੰਨੀਆਂ ਜ਼ਿਆਦਾ ਵਿਕਦੀਆਂ ਸੀਗੀਆਂ? ਇੱਕ ਟਾਈਮ ਤੇ ਸਭ ਤੋਂ ਜ਼ਿਆਦੀਆਂ ਕਾਪੀਆਂ ਚਮਕੀਲੇ ਤੇ ਅਮਰਜੋਤ ਦੀਆਂ ਵਿਕਦੀਆਂ ਪਈਆਂ ਸੀਗੀਆਂ। ਕੀ ਲੋਕਾਂ ਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਪਿਆ ਸੀਗਾ ਕਿ ਅਸੀਂ ਗੰਦ ਸੁਣਦੇ ਪਏ ਹਾਂ? ਜਿੱਦਾਂ ਇੱਕ ਕਹਾਵਤ ਵੀ ਆ ਕਿ ਆਪਾਂ ਨੂੰ ਪਰੋਸਿਆ ਵੀ ਉਹੀ ਜਾਂਦਾ ਪਲੇਟ ਵਿੱਚ ਜੋ ਆਪਾਂ ਨੂੰ ਖਾਣਾ ਪਸੰਦ ਵਾ। ਤੇ ਫਿਰ ਹੁਣ ਗੱਲ ਸਾਰੀ ਇੱਥੇ ਆ ਕੇ ਰੁਕਦੀ ਆ ਕਿ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਲੋਕੀ ਖੁਦ ਉਸ ਗਾਣਿਆਂ ਨੂੰ ਮੰਨਦੇ ਸੀ ਕਿ ਇਹ ਹਕੀਕਤ ਵਿੱਚ ਗੱਲਾਂ ਹੈਗੀਆਂ ਜੋ ਗਾਣਿਆਂ ਵਿੱਚ ਸੁਣਾ ਰਿਹਾ ਆ Chamkila. ਜਿਵੇਂ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਆ, ਉਵੇਂ ਹੀ ਆਪਣਾ ਸਮਾਜ ਵੀ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ। ਕਈਆਂ ਨੂੰ ਲੱਗਦਾ ਸੀਗਾ ਕਿ ਚਮਕੀਲੇ ਦੇ ਗਾਣੇ ਅਸਲੀਅਤ ਵਿੱਚ ਉਹ ਹਕੀਕਤ ਪੇਸ਼ ਕਰਦੇ ਆ ਜੋ ਆਪਣੇ ਸਮਾਜ ਵਿੱਚ ਗੱਲਾਂ ਹੈਗੀਆਂ, ਤੇ ਕਈਆਂ ਨੂੰ ਲੱਗਦਾ ਸੀਗਾ ਕਿ Chamkila ਸਿਰਫ ਆਪਣੀ ਇਮੇਜੀਨੇਸ਼ਨ ਲਿਖਦਾ ਆ ਤੇ ਆਪਣੇ ਮੂਹਰੇ ਗਾਉਂਦਾ ਆ। ਤੁਹਾਨੂੰ ਕੀ ਲੱਗਦਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਾਂ ਵੱਧਦੇ ਹਾਂ ਦੂਜੇ ਪੁਆਇੰਟ ਵੱਲ। ਮੈਂ ਪੁਆਇੰਟ ਬਹੁਤ ਛੋਟੇ ਛੋਟੇ ਬਣਾ ਰਿਹਾ ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਂਦੀ ਆ। ਜੇਕਰ ਤੁਹਾਨੂੰ ਲੱਗਦਾ ਕਿ ਪੁਆਇੰਟਾਂ ਤੇ ਜ਼ਿਆਦਾ ਗੱਲ ਹੋਣੀ ਚਾਹੀਦੀ ਹੈ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਆ, ਜਾਂ ਖੁਦ ਵੀ ਤੁਸੀਂ ਕਮੈਂਟ ਕਰਕੇ ਪੁਆਇੰਟ ਦੱਸ ਸਕਦੇ ਆ ਕਿ ਤੁਸੀਂ ਕਿਹੜੇ ਜ਼ਿਆਦਾ ਪੁਆਇੰਟ ਨੋਟ ਕੀਤੇ ਫਿਲਮ ਵਿੱਚ, ਜਾਂ ਉਹਦੀ ਅਸਲੀਅਤ ਲਾਈਫ ਬਾਰੇ, ਗਾਣੇ ਬਾਰੇ ਕੀ ਨੋਟ ਕੀਤਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹਦੇ ਨਾਲ ਹੀ ਆਪਾਂ ਦੂਜਾ ਪੁਆਇੰਟ ਸਟਾਰਟ ਕਰਦੇ ਹਾਂ। ਦੂਜਾ ਪੁਆਇੰਟ ਹੈਗਾ ਗਰੀਬੀ। ਜਿੱਦਾਂ ਆਪਾਂ ਸਭ ਨੂੰ ਪਤਾ, Chamkila ਬਹੁਤ ਗਰੀਬ ਪਰਿਵਾਰ ਚੋਂ ਉੱਠਿਆ। ਜਿਹੜੇ ਪਰਿਵਾਰ ਦਾ ਸੰਗੀਤ ਨਾਲ, ਗਾਣਿਆਂ ਨਾਲ ਕੋਈ ਲੈਣਾ ਦੇਣਾ ਨਹੀਂ ਸੀਗਾ, ਉਹ ਉਸ ਪਰਿਵਾਰ ਚੋਂ ਉੱਠਿਆ। ਜਦੋਂ ਬੰਦਾ ਜ਼ੀਰੋ ਤੇ ਹੁੰਦਾ ਜਾਂ ਸਟਰਗਲ ਦੇ ਵਿੱਚ ਹੁੰਦਾ, ਉਹ ਆਪਣਾ ਆਸਾ-ਪਾਸਾ ਬਹੁਤ ਗੌਰ ਨਾਲ ਦੇਖਦਾ ਕਿ ਲੋਕੀ ਕਰਦੇ ਕੀ ਪਏ ਆ, ਸਮਾਜਿਕ ਵਿਤਕਰੇ, ਸਮਾਜਿਕ ਮੁੱਦੇ ਦੇਖਦਾ। ਉਹਨੇ ਜੋ ਜੋ ਗੌਰ ਨਾਲ ਦੇਖਿਆ, ਆਬਜ਼ਰਵ ਕੀਤਾ, ਉਹੀ ਲਿਖਿਆ, ਗਾਇਆ ਤੇ ਸੁਣਾਇਆ। ਤੁਸੀਂ ਖੁਦ ਵੀ ਸੋਚ ਸਕਦੇ ਆ, ਜਿਹੜੇ ਬੰਦੇ ਸਟਰਗਲ ਕਰਦੇ ਪਏ ਆ, ਜਦੋਂ ਬੰਦਾ ਬਿਲਕੁਲ ਥੱਲੇ ਵਾਲੇ ਲੈਵਲ ਤੇ ਹੁੰਦਾ ਆ, ਉਹ ਬੰਦਾ ਕਿੰਨਾ ਕੁਝ ਗੌਰ ਕਰਦਾ ਕਿ ਲੋਕੀ ਕੀ ਕੰਮ ਕਰਦੇ ਪਏ, ਕਿਸ ਚੀਜ਼ 'ਚ ਉਹਨੂੰ ਖੁਦ ਨੂੰ ਫਾਇਦਾ ਹੋ ਸਕਦਾ ਆ। ਜਦੋਂ ਬੰਦਾ ਸਾਰਾ ਆਸਾ-ਪਾਸਾ ਗੌਰ ਨਾਲ ਦੇਖਦਾ, ਫੇਰ ਹੀ ਉਹ ਬੰਦਾ ਕੁਝ ਇੰਪਲੀਮੈਂਟ ਕਰਨ ਦੀ ਸੋਚਦਾ ਕਿ ਮੈਨੂੰ ਵੀ ਇਸ ਚੀਜ਼ 'ਚ ਖਰੇ ਫਾਇਦਾ ਹੋ ਸਕਦਾ ਆ। ਜੇਕਰ ਹੁਣ ਗੱਲ ਚਮਕੀਲੇ ਦੀ ਕਰੀਏ, ਉਹ ਵੀ ਗਰੀਬ ਪਰਿਵਾਰ 'ਚੋਂ ਉੱਠਿਆ ਸੀਗਾ। ਲੁਧਿਆਣੇ ਕੱਪੜੇ ਦੀ ਫੈਕਟਰੀ ਵਿੱਚ ਕੰਮ ਕਰਦਾ ਸੀਗਾ ਤੇ ਆਪਣੇ ਜਿਹੜਾ ਦਿਲ ਵਿੱਚ ਜਨੂੰਨ ਸੀਗਾ ਗਾਣੇ ਲਿਖਣ ਦਾ, ਉਹਦੇ ਲਈ ਅਲੱਗ ਟਾਈਮ ਕੱਢਦਾ, ਤਰਜ਼ਾਂ ਬਣਾਉਂਦਾ, ਕਿੰਨੇ ਪਾਪੜ ਵੇਲੇ ਉਹਨੇ, ਫੇਰ ਜਾ ਕੇ 80-90 ਦੇ ਦਸ਼ਕ ਵਿੱਚ ਉਹਦਾ ਨਾਮ Chamkila Chamkila ਹੋਇਆ ਸੀਗਾ। 80-90 ਦਾ ਦਸ਼ਕ ਹੀ ਕਿਉਂ, ਹਾਲੇ ਤੱਕ ਵੀ ਚਮਕੀਲੇ ਦੇ ਨਾਂ ਦੀ ਚਮਕ ਬਰਕਰਾਰ ਵਾ। ਗਾਣਿਆਂ ਦੇ ਵਿੱਚ ਜਿਹੜੇ ਬੋਲ ਸੀਗੇ, ਜੇਕਰ ਉਹ ਗੱਲਾਂ ਅਸਲੀਅਤ ਵਿੱਚ ਨਾ ਹੁੰਦੀਆਂ ਤਾਂ ਲੋਕਾਂ ਨੇ ਪਹਿਲੇ ਦਿਨ ਹੀ ਉਹਨੂੰ ਨਕਾਰ ਦੇਣਾ ਸੀਗਾ ਕਿ ਨਾ, ਇਹ ਗਲਤ ਆ ਭਾਈ, ਐਦਾਂ ਅਸਲੀਅਤ ਵਿੱਚ ਗੱਲ ਨਹੀਂ ਹੈਗੀ। ਉਹਨੂੰ ਪਹਿਲੇ ਦਿਨ ਹੀ ਸਟੇਜ ਤੋਂ ਥੱਲੇ ਲਾ ਦੇਣਾ ਸੀਗਾ ਕਿ ਜੇਕਰ ਉਹ ਗੱਲਾਂ ਸੱਚ ਨਾ ਹੁੰਦੀਆਂ। ਪਰ ਜੋ ਗਾਣਿਆਂ ਦੇ ਵਿੱਚ ਗੱਲਾਂ ਸੀਗੀਆਂ, ਉਹ ਕਿਤੇ ਨਾ ਕਿਤੇ ਆਪਣੇ ਸਮਾਜ ਵਿੱਚ ਉਦੋਂ ਵੀ ਸੀਗੀਆਂ ਤੇ ਅੱਜ ਵੀ ਕਿਤੇ ਨਾ ਕਿਤੇ ਹੈਗੀਆਂ ਆ। ਤਾਂ ਹੀ ਲੋਕ ਹਾਲੇ ਤੱਕ ਵੀ ਗਾਣੇ ਸੁਣਦੇ ਪਏ ਆ। ਤੇ ਜਦੋਂ ਗਾਣੇ ਸੁਣਦੇ ਆ, ਉਹਨਾਂ ਦੇ ਦਿਮਾਗ ਵਿੱਚ ਅਲੱਗ ਹੀ ਕਰੈਕਟਰ ਬਣ ਜਾਂਦੇ ਆ। ਤੇ ਕਈ ਜਾਣੇ ਤਾਂ ਜਦੋਂ ਗਾਣੇ ਸੁਣਦੇ ਆ, ਆਪਣੇ ਨਾਲ ਰਿਲੇਟ ਕਰਦੇ ਆ ਕਿ ਖਰੇ ਇਹ ਗਾਣਾ ਸਾਡੇ ਤੇ ਬਣਿਆ ਆ। ਤੇ ਤੁਹਾਡੇ ਤੇ ਕਿਹੜਾ ਗਾਣਾ ਬਣਿਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਸੇ ਦੇ ਨਾਲ ਆਪਾਂ ਵੱਧਦੇ ਹਾਂ ਤੀਜੇ ਪੁਆਇੰਟ ਵੱਲ, ਤੇ ਜਿਹੜਾ ਸਭ ਤੋਂ ਜ਼ਿਆਦਾ ਪ੍ਰਭਾਵਿਤ ਕਰਦਾ ਪਹਿਲੇ ਸਮੇਂ ਵਿੱਚ ਵੀ ਤੇ ਅੱਜ ਦੇ ਸਮੇਂ ਵਿੱਚ ਵੀ ਸਭ ਤੋਂ ਜ਼ਿਆਦਾ ਪ੍ਰਭਾਵਿਤ ਕਰਦਾ, ਉਹ ਪੁਆਇੰਟ ਵੱਲ ਆਪਾਂ ਵੱਧਦੇ ਹਾਂ। ਤੇ ਸਭ ਤੋਂ ਜ਼ਰੂਰੀ ਪੁਆਇੰਟ ਵੀ ਉਹੀ ਜਿਹੜਾ ਸਮਾਜ ਨੂੰ ਸ਼ੁਰੂ ਤੋਂ ਲੈ ਕੇ ਹੁਣ ਤੱਕ ਪ੍ਰਭਾਵਿਤ ਕਰਦਾ ਆਇਆ ਹੈ, ਉਹ ਪੁਆਇੰਟ ਦਾ ਨਾਮ ਹੈਗਾ ਹੈ ਜਾਤ ਪਾਤ ਦਾ ਵਿਤਕਰਾ।
ਸਕੂਲ ਦੇ ਨਿਆਣਿਆਂ ਤੋਂ ਲੈ ਕੇ ਰਾਜਨੀਤੀ ਦੇ ਲੀਡਰ ਤੱਕ ਜਾਤ ਪਾਤ ਦਾ ਸ਼ਿਕਾਰ ਹੋ ਜਾਂਦੇ ਆ ਲੋਕਾਂ ਵੱਲੋਂ। ਚਮਕੀਲਾ ਚਮਾਰ ਸੀਗਾ, ਉਹ ਤੋਂ ਗਰੀਬੀ ਚੋਂ ਉੱਠ ਰਿਹਾ ਸੀਗਾ। ਫਿਲਮ ਵਿੱਚ ਵੀ ਦਿਖਾਇਆ ਗਿਆ ਕਿ ਜਿਹੜਾ ਸੁਰਿੰਦਰ ਸੋਨੀਆ ਦਾ ਮੈਨੇਜਰ ਸੀਗਾ, ਉਹ ਚਮਕੀਲੇ ਨੂੰ ਉਹਦੀ ਜਾਤ ਕਰਕੇ ਟਾਰਗੇਟ ਕਰਦਾ, ਜਦੋਂ ਉਹ ਕਹਿੰਦਾ ਕਿ ਮੈਂ ਨਾਲ ਕੀ ਬਿਠਾ ਲਿਆ, ਤੂੰ ਆਪਣੀ ਜਾਤ ਭੁੱਲ ਗਿਆ। ਫਿਲਮ ਵਿੱਚ ਜਿਸ ਤਰ੍ਹਾਂ ਦਿਖਾਇਆ ਗਿਆ ਕਿ ਜਦੋਂ ਚਮਕੀਲੇ ਨੂੰ ਪਹਿਲੀ ਵਾਰ ਸਟੇਜ ਤੇ ਗਾਉਣ ਦਾ ਮੌਕਾ ਮਿਲਦਾ ਤਾਂ ਸੁਰਿੰਦਰ ਸੋਨੀਆ ਨਾਲ ਗਾਉਣ ਤੋਂ ਮਨਾ ਕਰ ਦਿੰਦੀ ਹੈ। ਪਰ ਜਦੋਂ ਉਹਦਾ ਮੈਨੇਜਰ ਦੇਖਦਾ ਕਿ ਚਮਕੀਲੇ ਨੇ ਕਿਸ ਤਰ੍ਹਾਂ ਸਾਰੇ ਲੋਕਾਂ ਦਾ ਧਿਆਨ ਆਪਣੇ ਵੱਲ ਜ਼ਿਆਦਾ ਖਿੱਚ ਲਿਆ, ਤੇ ਉਹਦਾ ਮੈਨੇਜਰ ਉਹਨੂੰ ਉਹਦੀਆਂ ਲਾਈਨਾਂ ਦਾ ਪੇਜ ਫੜਾ ਦਿੰਦਾ ਤੇ ਸੁਰਿੰਦਰ ਸੋਨੀਆ ਵੀ ਸਟੇਜ ਤੇ ਆ ਕੇ ਗਾਉਣ ਲੱਗ ਜਾਂਦੀ ਆ। ਇਹਦਾ ਮਤਲਬ ਕੀ ਹੋਇਆ ਕਿ ਜਨਤਾ ਜਦੋਂ ਦੇਖਦੀ ਹੈ ਕਿ ਸਾਡੇ ਖੁਦ ਦਾ ਫਾਇਦਾ ਹੋ ਰਿਹਾ, ਤੇ ਉਹ ਕੋਈ ਜਾਤ ਪਾਤ ਨਹੀਂ ਦੇਖਦੀ, ਉਹ ਸਿਰਫ ਆਪਣਾ ਫਿਰ ਫਾਇਦਾ ਦੇਖਦੀ ਆ। ਪਰ ਜੇ ਉਹੀ ਬੰਦਾ ਜ਼ਿਆਦਾ ਚੜ੍ਹਾਈ ਕਰਨ ਲੱਗ ਜਾਵੇ ਜਾਂ ਆਪਣਾ ਬਣਦਾ ਹੱਕ ਮੰਗਣ ਲੱਗ ਜਾਵੇ, ਤੇ ਉਹਦੇ ਨਾਲ ਸਭ ਤੋਂ ਘਟੀਆ ਕੰਮ ਕੀਤਾ ਜਾਂਦਾ, ਉਹ ਹੈਗਾ ਵਿਤਕਰਾ। ਉਹਦੀ ਜਾਤ ਪਾਤ ਦੇਖ ਕੇ ਉਹਨੂੰ ਥੱਲੇ ਡਿਗਾਉਣ ਦਾ ਵਿਤਕਰਾ ਕੀਤਾ ਜਾਂਦਾ, ਉਹਨੂੰ ਅੱਗੇ ਵਧਣ ਨਹੀਂ ਦਿੱਤਾ ਜਾਂਦਾ। ਤਾਂ ਹੀ ਉਹਨੇ ਕਿਹਾ ਸੀਗਾ ਕਿ ਮੈਂ ਆਪਣੇ ਨਾਂ ਕੀ ਬਿਠਾ ਲਿਆ, ਤੂੰ ਆਪਣੀ ਜਾਤ ਭੁੱਲ ਗਿਆ। ਮੈਂ ਵੈਸੇ ਹੀ ਆਪਣੇ ਇੰਸਟਾਗ੍ਰਾਮ ਦੀ ਸਟੋਰੀ ਵਿੱਚ ਪਾਤਾ ਸੀਗਾ ਕਿ ਕੀ ਅੱਜ ਵੀ ਜਾਤ ਪਾਤ ਦਾ ਇਸ਼ੂ ਹੈਗਾ ਆ, ਤੇ 100 ਵਿੱਚੋਂ 99% ਸਾਰੇ ਜਾਣੇ ਮੰਨਦੇ ਪਏ ਸੀਗੇ ਕਿ ਹਾਂ ਵੀ ਅੱਜ ਵੀ ਜਾਤ ਪਾਤ ਦਾ ਵਿਤਕਰਾ ਹੈਗਾ ਆ ਆਪਣੇ ਇੱਥੇ ਸਮਾਜ ਵਿੱਚ। ਤੇ ਕੀ ਆਪਾਂ ਕਹਿ ਸਕਦੇ ਕਿ ਜੇ ਅੱਜ ਥੋੜਾ ਬਹੁਤਾ ਵੀ ਚਲੋ ਘਟਿਆ ਹੋਊਗਾ, ਇਹਦਾ ਮਤਲਬ ਪੁਰਾਣੇ ਜ਼ਮਾਨੇ ਵਿੱਚ ਕਿੰਨਾ ਜ਼ਿਆਦਾ ਵਿਤਕਰਾ ਕੀਤਾ ਹੋਊਗਾ, ਤੁਸੀਂ ਸੋਚ ਸਕਦੇ ਆ। ਮੈਂ ਇੱਕ ਵਾਰ ਫੇਰ ਕਹਿ ਰਿਹਾ, ਮੈਂ ਕਿਸੇ ਗੱਲ ਨੂੰ ਵੀ ਜਸਟੀਫਾਈ ਕਰਨ ਦੀ ਕੋਸ਼ਿਸ਼ ਨਹੀਂ ਕਰਦਾ ਪਿਆ। ਮੈਂ ਬਸ ਇਹ ਕਹਿ ਰਿਹਾ ਕਿ ਆਪਾਂ ਵੀ ਇਸੇ ਸਮਾਜ ਦਾ ਹਿੱਸਾ ਆ। ਆਪਾਂ ਖੁਦ ਵੀ ਦੇਖਦੇ ਪਏ ਹਾਂ ਕਿ ਆਪਣੇ ਸਮਾਜ ਵਿੱਚ ਕਈ ਚੰਗੀਆਂ ਚੀਜ਼ਾਂ ਵੀ ਬਹੁਤ ਵਾ ਤੇ ਕਈ ਕੁਰੀਤੀਆਂ ਵਰਿਆਂ ਤੋਂ ਵਰਿਆਂ ਚੱਲਦੀਆਂ ਆ ਰਹੀਆਂ ਆ, ਜਿਹਦੇ ਪਿੱਛੇ ਕਾਰਨ ਕਿਸੇ ਨੂੰ ਨਹੀਂ ਪਤਾ ਕਿ ਕਿਉਂ ਚੱਲਦੀਆਂ ਆ ਰਹੀਆਂ, ਬਸ ਗਾਂਹ ਤੋਂ ਗਾਂਹ ਚਲਾਉਣੀਆਂ ਸਭ ਨੇ ਆ। ਦੁਨੀਆ ਸਭ ਬਦਲਣੀ ਚਾਹੁੰਦੇ ਆ, ਪਰ ਖੁਦ ਨੂੰ ਕੋਈ ਬਦਲਣਾ ਨਹੀਂ ਚਾਹੁੰਦਾ। ਕੀ ਤੁਹਾਨੂੰ ਵੀ ਲੱਗਦਾ ਕਿ ਅੱਜ ਦੇ ਸਮਾਜ ਵਿੱਚ ਵੀ ਜਾਤ ਪਾਤ ਦਾ ਵਿਤਕਰਾ ਕਿਤੇ ਨਾ ਕਿਤੇ ਹੈਗਾ ਆ? ਜੇ ਤੁਹਾਨੂੰ ਵੀ ਲੱਗਦਾ ਤਾਂ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਹੋਰ ਵੀ ਬਹੁਤ ਪੁਆਇੰਟਸ ਆ ਜਿਨ੍ਹਾਂ ਤੇ ਆਪਾਂ ਗੱਲ ਕਰ ਸਕਦੇ ਆ, ਪਰ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਗੱਲ ਕਰਾਂਗੇ, ਕਿਉਂਕਿ ਇਹ ਵੀਡੀਓ ਫਿਰ ਬਹੁਤ ਹੀ ਜ਼ਿਆਦਾ ਲੰਬੀ ਹੋ ਜਾਣੀ ਜੇ ਆਪਾਂ ਸਾਰੇ ਇਸੇ ਵਿੱਚ ਵਾੜ ਦਈਏ ਤਾਂ। ਬਾਕੀ ਆਪਾਂ ਹੋਰ ਪੁਆਇੰਟਾਂ ਦੀ ਗੱਲ ਆਪਾਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਸੋ ਆਹ ਵੀਡੀਓ ਕਿੱਦਾਂ ਦੀ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਇਸ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕੀਤਾ ਤੇ ਮੈਂ ਤੁਹਾਨੂੰ ਦੱਸ ਦਵਾਂ ਕਿ ਮੇਰਾ ਨਾਮ ਰਾਹੁਲ ਆ ਤੇ ਇਸ ਚੈਨਲ ਤੇ ਤੁਹਾਨੂੰ ਵੱਖਰੇ ਵੱਖਰੇ ਟੌਪਿਕਸ ਤੇ ਵੀਡੀਓਜ਼ ਦੇਖਣ ਨੂੰ ਮਿਲੂਗੀਆਂ। ਇਹ ਆਪਣੇ ਚੈਨਲ ਤੇ ਇਦਾਂ ਨਹੀਂ ਹੈ ਕਿ ਆਪਾਂ ਕੋਈ ਬਾਇਸ ਸਿਸਟਮ ਰੱਖਿਆ ਹੋਇਆ ਜਾਂ ਇੱਕ ਹੀ ਵਿਚਾਰਧਾਰਾ ਤੇ ਗੱਲ ਕਰਨੀ, ਨਾ, ਆਪਾਂ ਨਿਊਟਰਲ ਹੋ ਕੇ ਚੱਲਦੇ ਪਏ ਆ। ਜਿਹੜੀ ਗੱਲ ਲੱਗਦੀ ਆ ਕਿ ਆਪਾਂ ਨੂੰ ਕਹਿ ਦੇਣੀ ਚਾਹੀਦੀ ਆ ਜਾਂ ਜੋ ਹੈਗਾ ਆ, ਉਹ ਆਪਾਂ ਐਗਜ਼ੈਕਟ ਉਦਾਂ ਹੀ ਕਹਿ ਦਈਦੀ ਆ। ਸੋ ਤੁਹਾਨੂੰ ਇਹ ਵੀਡੀਓ ਕਿੱਦਾਂ ਲੱਗੀ, ਤੁਸੀਂ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਤੁਹਾਨੂੰ ਅਗਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਰੈਗੂਲਰ ਮਿਲਦੀ ਰਹੇ। ਸੋ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ। ਧੰਨਵਾਦ।